ਕਿਸਾਨ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਨਾ ਚਾਰੇ ਪਾਸੇ ਸੁੰਡੀ ਸੁੰਡੀ ਹੋਈ ਪਈ ਐ, ਕਿਉਂਕਿ ਬਾਈ ਕਿਸੇ ਦਾ ਝੋਨਾ ਗੇਤਾ ਲੱਗਿਆ, ਕਿਸੇ ਦਾ ਲੱਗਿਆ ਪਛੇਤਾ, ਕੋਈ ਪਦਾਨ ਪਾਈ ਜਾਂਦਾ ਤੇ ਕੋਈ ਹਜੇ ਯੂਰੀਆ ਪਾਈ ਜਾਂਦਾ। ਤੇ ਕਿਉਂਕਿ ਲਗਭਗ ਛੱਬੀ ਲੱਗੀ ਆ ਹਨਾ, ਜਿਨ੍ਹਾਂ ਨੇ ਮੂੰਗੀ ਸੀ ਜਾਂ ਚਾਰ ਪਾਇਆ, ਤੇ ਉਹ ਭਰਾਵਾਂ ਨੂੰ ਮੇਰੀ ਬੇਨਤੀ ਆ, ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਬਾਈ ਹਜੇ ਆਪਾਂ ਤਾਂ ਯੂਰੀਆ ਪਾਈ ਜਾਂਦੇ ਆ ਯਾਰ, ਹਜੇ ਆਪਣੇ ਸੁੰਡੀ ਕਰੂ ਕੀ ਆ ਕੇ। ਇੱਕ ਵੀਡੀਓ ਮੈਂ ਪਹਿਲਾਂ ਵੀ ਪਾਈ ਸੀ, ਆਹੀ ਛੱਬੀ ਸੀ ਬਾਈ, ਆਹੀ ਖੰਭਾ ਸੀ, ਇੱਥੇ ਹੀ ਸੀ। ਅੱਜ ਐਂ ਲਾ ਲਓ ਇਹ ਲਾ ਮਹੀਨੇ ਦਾ ਹਜੇ ਹੋਇਆ ਨਹੀਂ, ਮਹੀਨੇ ਤੋਂ ਦਿਨ ਘੱਟ ਨੇ, ਮੇਰੀ ਲਾਸਟ ਯੂਰੀਆ ਰਹਿ ਗਈ। ਇਹ ਤੁਹਾਨੂੰ ਬੇਨਤੀ ਇਹ ਕਰਦਾ, ਕਿਉਂਕਿ ਹੁਣ ਆਪਣਾ ਲੁੱਟਣ ਦਾ ਸਮਾਂ ਗਾ, ਹਰੇਕ ਆਪਾਂ ਨੂੰ ਲੁੱਟੀ ਜਾਂਦਾ ਗਾ, ਤੇ ਟੀਕਾ ਨਾ ਲਵਾਓ ਆਪਣੇ ਹਜੇ ਹਜੇ ਮੰਨ ਲਓ ਆਪਣੀ ਤਾਂ ਯਾਰ ਯੂਰੀਆ ਰਹਿੰਦੀ, ਆਪਣੇ ਸੁੰਡੀ ਕਰੂ ਕੀ ਆ ਕੇ, ਗੇਤਿਆਂ ਨੂੰ ਹੈ ਮੰਨਦੇ ਆ ਹਨਾ। ਪਰ ਹੁਣ ਤੁਸੀਂ ਗਲਤ ਲਾ ਲਓ ਕਿਸਾਨ ਭਰਾਵੋ, ਹੁਣ ਹਨੇਰ ਦੇ ਇੱਕ ਦੋ ਦਿਨ ਹੀ ਰਹਿ ਗਏ, ਉਦੋਂ ਬਾਅਦ ਚਾਨਣ ਚੜ੍ਹ ਜੂਗਾ ਤੇ ਸੁੰਡੀ ਜਿਹੜੀ ਮਾੜੀ ਮੋਟੀ ਕੋਈ ਪੱਤਾ ਲਪੇਟ ਹੋਈ ਆਪਣੀ ਮਰ ਜੂਗੀ ਹਨਾ। ਆਹ ਤੁਹਾਡੇ ਸਾਹਮਣੇ ਆ ਛੱਬੀ ਯਾਰ, ਕੋਈ ਗੋਹ ਵਾਲੀ ਸੁੰਡ ਨਹੀਂ ਹੈਗੀ ਹੈਗਾ ਹਨਾ। ਕਿਤੇ ਕੋਈ ਟਾਵੇਂ ਬੂਝੇ ਤੇ ਹੋ ਸਕਦਾ, ਵੱਟਾਂ ਬੁੱਟਾਂ ਦੇ ਲਵੇ, ਉਹ ਕੁਛ ਨਹੀਂ ਕਰਦਾ ਹੈਗਾ, ਕਿਉਂਕਿ ਹਜੇ ਝੋਨਾ ਫਟਾਰਾ ਕਰੀ ਜਾਂਦਾ ਛੱਬੀ ਆਪਣਾ। ਜੇ ਇੱਕ ਦੂਜਿਆਂ ਤੇ ਪੈ ਵੀ ਗਿਆ, ਉਹਦਾ ਕੋਈ ਬਾਹਲਾ ਨੁਕਸਾਨ ਨਹੀਂ ਹੈਗਾ, ਖਰਚਾ ਆਪਾਂ ਉਦੋਂ ਵੱਧ ਕਰ ਦਾਂਗੇ। ਇਹ ਚੀਜ਼ ਨੂੰ ਸਮਝਿਆ ਕਰੋ ਤੁਸੀਂ ਵੀ ਖਰਚਾ ਆਪਣਾ ਵੱਧ ਹੁੰਦਾ ਹੈਗਾ, ਨੁਕਸਾਨ ਘੱਟ ਹੋਊਗਾ। ਤੇ ਕਿਉਂਕਿ ਮੇਰੇ ਵਰਗੇ ਬਲੌਗਰਾਂ ਨੇ ਦਾ ਬਾਈ ਕੰਮ ਇਹੀ ਹੈ, ਉਹਨਾਂ ਨੇ ਵੀਡੀਓ ਪਾਉਣੀ, ਤੁਹਾਨੂੰ ਦਵਾਈਆਂ ਦਿਖਾਉਣੀਆਂ, ਉਹਨਾਂ ਨੂੰ ਚਾਰੇ ਪਾਸਿਓਂ ਰੁਪਈਏ ਬਣਦੇ ਆ, ਤੇ ਆਪਣੇ ਭਰ ਭਰ ਟੀਕੇ ਲੱਗੀ ਜਾਂਦੇ ਰਹਿੰਦੇ ਨੇ, ਆਪਾਂ ਲਵਾਈ ਜਾਂਦੇ ਰਹਿੰਦੇ ਆ। ਤੇ ਤੁਸੀਂ ਐਵੇਂ ਕਿਸੇ ਦੇ ਮਗਰ ਲੱਗ ਕੇ ਨਾ ਢੋਲੀਆਂ ਚੱਕੋ ਜਾਂ ਪਦਾਨ ਪਾਓ ਹਜੇ, ਤੇ ਹਜੇ ਟਾਈਮ ਬਹੁਤ ਪਿਆ ਇਹਦਾ, ਚਾਨਣ ਚੜ੍ਹਨ ਵਾਲਾ ਗਾ, ਬਾਹਲਾ ਕੋਈ ਨੁਕਸਾਨ ਨਹੀਂ ਕਰਦੀ। ਪੰਦਰਾਂ ਕੁ ਦਿਨ ਆਪਣਾ ਦਸ ਦਸ ਪੰਦਰਾਂ ਦਿਨ ਵਧੀਆ ਟੱਪ ਜਾਣਗੇ ਖੈਰ ਸੁੱਖ ਨਾਲ ਨਾ। ਉਦੋਂ ਬਾਅਦ ਮਾਲਕ ਕਿਰਪਾ ਕਰੇ, ਜੇ ਮੀਂਹ ਮੂੰਹ ਪੈ ਗਿਆ ਤਾਂ ਹੋਰ ਦਿਨ ਟੱਪ ਜਾਣਗੇ, ਫੇਰ ਵੀ ਨਹੀਂ ਆਪਣੀ ਛੱਬੀ 'ਚ ਇੱਕ ਵਾਰ ਪਦਾਨ ਪੈ ਜੂ, ਲਾਸਟ 'ਤੇ ਜਾ ਕੇ ਆਪਾਂ ਜਿਹੋ ਜਿਹਾ ਕੋਈ ਸਮਾਂ ਆਊ ਆਪਾਂ ਦਵਾਈ ਛਿੜਕ ਲਾਂਗੇ। ਹੁਣ ਕਿਉਂਕਿ ਜਿਹੜਾ ਬੰਦਾ ਚੌਵੀ ਘੰਟੇ ਇਹਦੇ ਵਿੱਚ ਰਹਿੰਦਾ ਬਾਈ, ਉਹ ਉਹਨੂੰ ਸਭ ਕੁਛ ਪਤਾ ਹੁੰਦਾ। ਸਾਡੇ ਪਿੰਡ ਦੇ ਹੁਣ ਦੋ ਚਾਰ ਬੰਦੇ ਇਹੋ ਜਿਹੇ ਨੇ ਵੀ ਯਾਰ ਉਹਨਾਂ ਦਾ ਡਾਕਟਰ ਵੀ ਉਹਨਾਂ ਨਾਲ ਡਿਬੇਟ ਕਰ ਲਏ ਨਾ, ਡਾਕਟਰ ਵੀ ਛੱਡ ਕੇ ਕੁਰਸੀ ਵਗ ਜੂਗਾ, ਕਿਉਂਕਿ ਉਹ ਹੰਢੇ ਹੋਏ ਬੰਦੇ ਨੇ। ਸਾਡੇ ਪਿੰਡ ਦਾ ਭਿੰਦਰ ਆ, ਮੌੜਾਂ ਦਾ ਮੁੰਡਾ, ਤੇ ਇੰਨਾ ਤਜਰਬਾ ਉਹਦੇ ਲਵੇ ਯਾਰ, ਛੱਡ ਦਿਓ ਗੱਲਾਂ। ਮੈਂ ਵੀ ਉਸੇ ਭਰਾ ਤੋਂ ਹੀ ਪੁੱਛਦਾ ਹੁੰਦਾ ਜਦੋਂ, ਕਿਉਂਕਿ ਮੈਂ ਹੁਣ ਮੰਨ ਲਓ ਘੱਟ ਸਾ ਇਹਦੇ ਵਿੱਚ ਵੜਦਾ ਝੋਨੇ ਦੇ, ਉੱਤੋਂ ਬਾਹਰੋਂ ਗੇੜਾ ਦੇ ਲੈਣਾ ਵਿੱਚ ਆਪਾਂ। ਹੁਣ ਜਦੋਂ ਮੇਰੇ ਲਵੇ ਸਬਜ਼ੀ ਦਾ ਕੰਮ ਆ, ਨਹੀਂ ਵੜਿਆ ਜਾਂਦਾ, ਇੱਕ ਦੋ ਗੱਲਾਂ ਉਹ ਤੋਂ ਬਾਈ ਤੋਂ ਹੀ ਪੁੱਛਦਾ। ਹੁਣ ਜਿਵੇਂ ਕੱਲ੍ਹ ਉਹਦੇ ਨਾਲ ਗੱਲ ਕਰੀ, ਮੈਂ ਕਿਹਾ ਬਾਈ ਵੀ ਆਪਾਂ ਛੱਬੀ ਦਾ ਕਿਵੇਂ ਕਰੀਏ, ਉਹਨੇ ਮੈਨੂੰ ਦੱਸਿਆ ਸਾਰਾ ਕੁਛ, ਤੇ ਮੈਂ ਉਹ ਵੀਡੀਓ ਬਣਾ ਲਈ। ਇਹ ਕਰਿਆ ਕਰੋ, ਕਿਉਂਕਿ ਮੇਰੇ ਵਰਗੇ ਬਲੌਗਰ ਬਹੁਤ ਨੇ ਬਾਈ, ਉਹਨਾਂ ਨੂੰ ਐ ਮੰਨ ਲਓ ਵੀ ਇਹ ਚੀਜ਼ਾਂ ਦੇ ਰੁਪਈਏ ਮਿਲਦੇ ਨੇ। ਜੇ ਤੁਹਾਨੂੰ ਉਹ ਦਿਖਾਉਂਦੇ ਨੇ ਵੀ ਆਹ ਪਾਓ ਜੀਰੀ ਚ, ਐਂ ਨਹੀਂ ਵੀਹ ਦਿਨ ਬਿਮਾਰੀ ਨਹੀਂ ਪੈਣੀ, ਤਾਂ ਉਹ ਦੋਨੇ ਪਾਸਿਓਂ ਰੁਪਈਏ ਲੈਂਦੇ ਨੇ ਹਨਾ। ਵਿੱਚ ਦੁਕਾਨਦਾਰ ਵੀ ਬਹੁਤ ਚੰਗੇ ਨੇ, ਜਿਹੜਾ ਜ਼ਿਮੀਂਦਾਰ ਦਾ ਸਾਥ ਦਿੰਦੇ ਨੇ, ਤੇ ਕੰਮ ਆ ਵੇਚਣਾ ਸਮਾਨ।
ਉਹ ਆਪਣੇ ਘਰੇ ਤਾਂ ਫੜਾਉਣ ਨਹੀਂ ਆਉਂਦੇ, ਜੇ ਆਪਾਂ ਉਹਨਾਂ ਲਵੇ ਜਾਂਦੇ ਹਾਂ ਫੇਰ ਹੀ ਉਹ ਵਿਚਾਰੇ ਦਿੰਦੇ ਨੇ, ਉਹਨਾਂ ਦਾ ਵੀ ਕਸੂਰ ਨਹੀਂ। ਤੁਸੀਂ ਥੋੜ੍ਹਾ ਜਿਹਾ ਆਪਦੇ ਹਿਸਾਬ ਨਾਲ ਕਰਿਆ ਕਰੋ। ਯੂਟਿਊਬ ਫੇਸਬੁੱਕ 'ਤੇ ਬਹੁਤ ਚੰਗੇ ਇਨਸਾਨ ਨੇ ਹੈ ਨਾ, ਜਿਹੜੇ ਚੰਗੇ ਵੀਡੀਓ ਪਾਉਂਦੇ ਨੇ, ਕੁਲਦੀਪ ਸਿੰਘ ਸ਼ੇਰਗਿੱਲ ਜੀ ਨੇ ਹੈ ਨਾ, ਅਤੇ ਗੁਰੂ ਦੇ ਸਿੰਘ ਨੇ, ਉਹ ਇੰਨੀ ਖੇਤੀ ਨੂੰ ਬਚਾਉਣ ਲਈ ਚੰਗੀਆਂ ਵੀਡੀਓ ਪਾਉਂਦੇ ਨੇ ਵੀ ਤੁਸੀਂ ਉਹਨਾਂ ਦੀਆਂ ਵੀਡੀਓ ਸੁਣਿਆ ਕਰੋ ਯਾਰ। ਅਤੇ ਇੰਨਾ ਵਧੀਆ ਉਹ ਦੱਸਦੇ ਨੇ ਵੀ ਆਹ ਚੀਜ਼ ਦੀ ਇੱਥੇ ਲੋੜ ਆ, ਪਰ ਆਪਾਂ ਉਹਨਾਂ ਦੀ ਗੱਲ ਨੂੰ ਫੋਲੋ ਨਹੀਂ ਕਰਦੇ। ਇੱਕ ਵਾਰ ਤੁਸੀਂ ਫੋਲੋ ਕਰਕੇ ਦੇਖਿਓ, ਤੁਹਾਡਾ ਨਾ ਤਾਂ ਝਾੜ ਘਟੇ, ਨਾ ਤੁਹਾਡੀ ਫਸਲ 'ਤੇ ਅਸਰ ਪਵੇ, ਉਹਦਾ ਦੁੱਗਣਾ ਹੋਊਗਾ। ਉਹੀ ਗੱਲ ਆ ਵੀ ਤੁਸੀਂ ਆਪ।